ਹਾਲੀ ਕੀ ਨਾਮ ਤੁਹਾਡਾ ਜਸਬੀਰ ਸਿੰਘ ਕਿੱਥੋਂ ਰਹਿਣ ਵਾਲੇ ਹੋ ਰਤਨ ਸਿੰਘ ਚੌਂਗ ਨਵੀਂ ਵਾਦੀ ਫੈਜ਼ਬੁਰਾ ਕੀ ਗੱਲ ਹੋਈ ਹੈ ਤੁਹਾਡੇ ਘਰ ਭਾਜੀ ਕੱਲ ਐਕਚੁਅਲੀ ਨਾ ਤਾਈ ਦੇ ਬੇਟੇ ਦੀ ਅੰਗੇਜਮੈਂਟ ਹੀ ਉੱਥੇ ਅਸੀਂ ਵਿਆਸ ਗਏ ਆ ਸਵੇਰੇ 11:00 11:30 ਵਜੇ ਚੱਲ ਗਏ ਆ ਠੀਕ ਹੈ ਤੇ ਅਸੀਂ ਉਧਰੋਂ ਆਏ ਆ 11:00 ਵਜੇ ਰਾਤ ਨੂੰ ਹਾਂਜੀ ਰਾਤ ਨੂੰ ਸਾਰੇ ਚੱਲ ਗਏ ਆ ਤੇ ਲੋਕ ਲਗ ਲਾ ਗਏ ਅਸੀਂ ਬਾਹਰ ਆਪਣੇ ਤੇ ਜਦੋਂ ਆਣ ਕੇ ਵੇਖਿਆ 11:00 ਵਜੇ ਕੀ ਹਾਲ ਲੰਬਾਰੀਆਂ ਲੰਬੂਰੀਆਂ ਖੁੱਲੀਆਂ ਇਧਰ ਵੇਖਿਆ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੋਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਹੀ ਇਹ ਹੀ ਲੋਕ ਲੋਕ ਲਾ ਕੇ ਗਏ ਹਾਂ ਕੋਈ ਨਹੀਂ ਦੇਖੋ ਲੋਕ ਹੀ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਹੀ ਤੇ ਵਿੱਚ ਤਿੰਨ ਤਿੰਦੇ ਤਿੰਨ ਤੋਂ ਪਲੱਸ ਕੈਸ਼ ਹੀ ਸਾਡੇ ਕੋਲ ਤੇ ਦੋ ਕੁ ਤੋਲੇ ਸੋਨਾ ਪਿਆ ਸੀ ਉਹ ਸਾਡਾ ਨਹੀਂ ਹੈਗਾ ਉਹ ਚੋਰੀ ਕੀਤਾ ਸਾਡੇ ਕੈਮਰੇ ਲੱਗੇ ਹੀ ਸੀ ਸੀਸੀਡੀ ਤੇ ਉਹਨਾਂ ਚ ਅਸੀਂ ਕਢਵਾਈ ਆ ਤੇ ਉੱਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਜ ਕੱਟ ਪਿਆ ਹੀ ਉਹਨਾਂ ਦਾ ਸੀਸੀਟੀਵੀ ਚ ਕੀ ਆਇਆ ਸੀਸੀਟੀਵੀ ਇਹ ਆਇਆ ਕਿ ਬੰਦਾ ਕੰਦ ਟੱਪਣ ਡਿਆ ਤੇ ਜਦੋਂ ਉਹ ਕੰਦ ਟੱਪਿਆ ਉਹ ਵੀ ਆਇਆ ਤੇ ਕਿੰਨੇ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਲੰਗ ਦਾ ਰੋਂਗ ਦਾ ਰਿਹਾ ਤੇ ਵੇਂਦਾ ਰਿਹਾ ਉਹ ਵੀ ਆਇਆ ਤੇ ਜੋ ਕੰਦ ਟੱਪੀ ਜਦੋਂ ਉਹ ਗਿਆ ਆ ਉਹ ਵੀ ਆਇਆ ਕੋ ਬੰਦਾ ਪਛਾਣ ਚ ਆਇਆ ਬੰਦਾ ਲੱਗੇ ਕਿ ਬੱਲੇ ਵਾਲੇ ਦਾ ਵਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ ਹਾਂਜੀ ਪੁਲਸ ਆਈ ਮੌਕੇ ਤੇ ਦਿਖਾ ਸਕਾਈ ਪੁਲਸ ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ ਉਦੋਂ ਪੁਲਸ ਵਾਲਿਆਂ ਨੇ ਚੌਂਕੀ ਗਏ ਅਸੀਂ ਇਹ ਫੈਜ਼ਬੁਰਾ ਫੈਜ਼ਬੁਰਾ ਚੌਂਕੀ ਪੈਂਦੀ ਆ ਤੇ ਉੱਥੇ ਹੀ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ ਕਿੰਨਾ ਚਿਰ 12 ਵਜੇ ਅੱਛਾ ਕਿੰਨੇ ਚਿਰ ਕਿੰਨਾ ਟਾਈਮ ਚੌਂਕੀ ਤੇ ਖੜੇ ਰਹਦੇ ਸੀ ਕਾਫੀ ਦਾ 15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ ਤੇ ਉੱਥੇ ਦਰਵਾਜ਼ਾ ਦਰਬੂਜਾ ਖੜਕਾਇਆ ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ ਉਹ ਫੋਨ ਵੀ ਕੀਤਾ ਫੋਨ ਵੀ ਨਹੀਂ ਲੱਗਾ ਤੇ ਕਾਫੀ ਦਰਵਾਜ਼ਾ ਵੀ ਖੜਕਾਇਆ ਨਹੀਂ ਉਹਨਾਂ ਨੇ ਆਏ ਨਹੀਂ ਬਾਹਰ ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ ਉੱਥੇ ਵੀ ਕਾਲ ਨਹੀਂ ਹੋਈ ਕਾਲ ਕੱਟ ਹੋਈ ਜਾਂਦੀ ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ ਐਸਐਚਓ ਸਾਹਮਣੇ ਸਾਡੀ ਹਰਖ ਕੀਤੀ ਉੱਥੇ ਕਿਸ ਤਰ੍ਹਾਂ ਦੇਖਦੇ ਹੋ ਦਿਨ ਦਿਹਾੜੇ ਇੱਕ ਥੋਰੀ ਕਰ ਦੇਣਾ ਘਰੇ ਘਰਾਂ ਚੋਂ ਘਾੜਿਆ ਬਾਜ਼ਾਰ ਕਿੰਨਾ ਵਗਦਾ ਕਿਸ ਤਰ੍ਹਾਂ ਦੇ ਦੇ ਚੀਜ਼ੋ ਪਾਜੀ ਵੇ ਫਾਈ ਕਰਨਾ ਚਾਹੀਦਾ ਵੇਖੋ 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ ਕੋਈ ਪਿੰਡ ਦਾ ਹੋਵੇ ਤਾਂ ਚਲੋ ਫਿਰ ਵੀ ਮੰਨਦੇ ਆਂ ਇਹ ਸ਼ਹਿਰ 'ਚ ਹੈਗਾ ਜੇ ਪੁਲਿਸ ਨਹੀਂ ਸਾਡਾ ਸਾਥ ਦੇਉਗੀ ਤਾਂ ਸਾਥ ਕਿੱਲੇ ਦੇਣਾ ਵੇਖੋ ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ ਕੋਈ ਰਾਤ ਹੋਵੇ ਦੇ ਚਲੋ ਹੁੰਦਾ ਲੱਗੇ ਵੀ ਨਾਲੇ ਆਂਢੀ ਗਵਾਂਢੀ ਬਿਲਕੁਲ ਲੱਗੇ ਸਾਡੇ ਹਾਂ ਜੀ ਗਵਾਂਢੀ ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆ ਬੰਦੇ ਦੇ ਭਾਜੀ ਸ਼ੱਕ ਦੇ ਸਾਨੂੰ ਵੇਖੋ ਅੱਡੇ ਅਸੀਂ ਕੈਮਰੇ 'ਚੋਂ ਸਾਫ਼ ਵੀਡੀਓ ਆਂਦੀ ਉਹਦੀ ਸ਼ੱਕ ਦੇ ਹੀ ਹੁਰਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ ਹਾਂਜੀ ਹਾਂਜੀ ਬੜੀ ਕੀ ਨਾ ਜੇ ਹਾਂਜੀ ਜਸਵੰਦਰ ਸਿੰਘ ਜੀ ਯਾਰ ਨਾਲ ਦਾ ਸਾਡਾ ਘਰ ਆ ਭਰਾਵਾਂ ਵਾਂਗੂ ਸਾਡੀ ਨੰਗੀ ਦੂਹਾਂ ਦੀ ਸਾਰੀ ਉਮਰ ਅਸੀਂ ਮੱਜਾਂ ਚਾ ਰੀਆਂ ਇਕੱਠੇ ਨੰਗੇ ਆ ਕੋਈ ਇਹੋ ਜੀ ਗੱਲਬਾਤ ਨਹੀਂ ਚਾਬੀਆਂ ਸਾਨੂੰ ਦੇ ਜਾਂਦੇ ਜਰੋ ਵਿਚਾਰੇ ਜਾਂਦੇ ਜਾ ਇਹਨਾਂ ਨੂੰ ਕਰਜੇ ਦਾ ਵਿਚਾਲਾ ਖਿਆਲ ਰੱਖਿਓ ਕੱਲ ਚੋਰੀ ਹੋਈ ਹੈ ਕੀ ਇਹ ਦਾ ਮਾਮਲਾ ਦੱਸੋ ਚੋਰੀ ਪਹਿਲਾਂ ਜੀ ਵੇਖੋ ਚਾਰ ਪੰਜ ਵਾਰੀ ਮੁੰਡੇ ਆਣ ਨੰਗੇ ਆ ਗਲੀ ਤੇ ਸਾਡੇ ਮਾਤਾ ਜੀ ਸਾਡੇ ਨਾਲ ਤੇ ਬੰਦੇ ਆ ਸਬਜੀ ਭਾਜੀ ਦੀ ਤੇ ਮੈਂ ਵੀ ਉਥੇ 12 ਵਜੇ ਤੱਕ ਡਿਊਟੀ ਲਾ ਕੇ ਆਉਣਾ 12 ਵਜੇ ਤੋਂ ਬਾਅਦ ਮੈਂ ਸੌਣਾ 4 ਵਜੇ ਮੈਂ ਉੱਠਦਾ ਮੈਂ ਮੇਰਾ ਕੱਪੜੇ ਦਾ ਕੰਮ ਆ ਤੇ ਬਾਅਦ ਚ 4-5 ਵਜੇ ਨੰਗੇ ਤੇ ਮੈਂ ਹੋਰ ਕਿਹਾ ਮੈਂ ਬੰਦੇ ਕਿੱਧਰ ਜਾਣ ਦੇ ਆ ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਹੀ ਸੌਂਗੇ ਆ ਤੇ ਬਾਅਦ ਚ ਬੰਦੇ ਇੱਧਰ ਦੀ ਇੱਕ ਦੇ ਖਿਆਲ ਰੱਖਿਆ ਉਥੇ ਨੁਕਰ ਦੇ ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ ਆ ਚੀਜ਼ ਹੋਈ ਕਿੱਦਾਂ ਕਿੱਧਰ ਕਰਦੇ ਹਾਂਜੀ ਪਹਿਲਾਂ ਰੇ ਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਕਿੰਨੇ ਬੰਦੇ ਸੀ ਦੋ ਹੀ ਦੇ ਇਲਾਕੇ ਦੇ ਸੀ ਇਲਾਕੇ ਦੇ ਆ ਇੱਕ ਤੇ ਸਾਡੇ ਲੱਗੇ ਆ ਜੀ ਉਹਨੇ ਤੇ ਮੈਂ ਠੇਕਾ ਦਿੱਤਾ ਰੰਗਦਾ ਤੇ ਮੇਰੀ ਤਾਰ ਦੋਤਾ ਹੀ ਹਾਦੀ ਚੁੱਕ ਕੇ ਲੈ ਗਏ ਸੀ ਬੰਡਲ ਤੇ ਮੈਨੂੰ ਬਾਅਦ ਪਤਾ ਲੱਗਾ ਜਦੋਂ ਵੇਖ ਵੀ ਗਈ ਜੀ ਨਸ਼ਾ ਨਸ਼ਾ ਕਰਦੇ ਨਸ਼ਾ ਕਰਦੇ ਸੀ ਜੀ ਤੇ ਮੈਂ ਗਾ ਤੋ ਇਹ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਦੇ ਵੜ ਜਿਓ ਕੰਮ ਤੇ ਬੜੀ ਦੂਰ ਦੀ ਗੱਲ ਆ ਹੁਣ ਜਿਹੜਾ ਬੰਦਾ ਰਾਤ ਬਰਾਮਤ ਕੀਤਾ ਜਾਂ ਪੁਲਿਸ ਵੀ ਫੜਾਇਆ ਕਿਹੜਾ ਬੰਦਾ ਆ ਉਹ ਆ ਨਾਲ ਦਾ ਗਵਾਂਡੀ ਆ ਜੀ ਪੰਬਾਜੀ ਕਰਾਂ ਦਾ ਉਹ ਨਾਲ ਪੂਰਾ ਸੇਫਟ ਕੱਲ ਉਹ ਪੰਜ ਗੇੜੇ ਲੰਗੇ ਉਹ ਮੁੰਡੇ ਦੇ ਨਾਲ ਪਹਿਲੇ ਵੀ ਕਿਹਦੇ ਘਰ ਦੇ ਲਾਗੇ ਬਨੇ ਕਿਸੇ ਦੇ ਘਰ ਚੋਰੀ ਹੋਈ ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾ ਜੀ ਕਰਦੇ ਆ ਉਹ ਮੁੰਡੇ ਤੇ ਪਣੀ ਯਾਰਾਂ ਪਰਚੇ ਆ ਯਾਰਾਂ ਚੋਰੀਆਂ ਨੇ ਕੀਤੀ ਜਿਹੜਾ ਬੰਦਾ ਕੈਮਰੇ ਚ ਆ ਗਿਆ ਉਹ ਤਾਂ ਮੈਂ ਤੁਹਾਨੂੰ ਮੂੰਹ ਤੇ ਕਹਦਾ ਕਿ ਬੰਦਾ ਛਾਦਰ ਬੜਾ ਤਗੜਾ ਚੋਰ ਆ ਜੇਲੇ ਵੀ ਬੜੀ ਵਰੀ ਉਹ ਆਇਆ ਉਹ ਇੱਕ ਵਾਰੀ ਨਹੀਂ ਬੜੀ ਵਾਰੀ ਮੈਂ ਤਾਂ ਕਿ ਪੂਰੀ ਕਰੋ ਜਿਹੜੀ ਇਹੋ ਜੀ ਕਰੋ ਗਾਂ ਪਤਾ ਲੱਗ ਜੇ ਵੀ ਕੋਈ ਕਰਦੇ ਜੋ ਕੁਝ ਉਹ ਕੋਈ ਫੈਰਾ ਫੜਾ ਕੇ ਇਧਰੋਂ ਕੱਢਦੇ ਇਧਰੋਂ ਹੀ ਕੱਢਦਾ ਤੇ ਫੈਰਾ ਕੀ ਥਾਣੇ ਫੜਾਏ ਦਾ ਜਿਹੜੇ ਬੰਦੇ ਤੁਸੀਂ ਫੜਾਏ ਨਹੀਂ ਥਾਣੇ ਸਾਰੇ ਗਏ ਨੇ ਮੈਂ ਤੇ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਅਗਰ ਚਲੋ ਪਰੌਣੇ ਆਏ ਹੋਣੇ ਸ਼ਾਇਦ ਹੁੰਦਾ ਤੇ ਵੀ ਉਹਨਾਂ ਦੇ ਘਰ ਕਿਉਂ ਹੋਇਆ ਤੇ ਮੈਨੂੰ ਤੇ ਵਿਚਾਰੇ ਸੇਰੇ ਨੇ 7 ਵਜੇ 6 ਵਜੇ ਠਾਇਆ ਬੂਆ ਤੇ ਘਬਰਾਇਆ ਤੇ ਮੈਂ ਆਪਸ ਕੋ ਰੀੜੇ ਨਹੀਂ ਪਾਇਆ ਤੇ ਮੈਂ ਉੱਥੇ ਟੱਡ ਮੈਨੂੰ ਕਹਿੰਦਾ ਚੋਰੀ ਹੋ ਗਈ ਮੈਂ ਤੇਰਾ ਬੰਦਾ ਮਤਲਬ ਆਤੀ ਫੜਾਇਆ ਪੁਲਿਸ ਨੇ ਫੜਾਗੇ ਤੇ ਤੁਸੀਂ ਆ ਫੜਾਇਆ ਬੰਦਾ ਕਿਹੜਾ ਜੀ ਇਹ ਸਵੇਰੇ ਆਪ ਅਸੀਂ ਚੁੱਕਿਆ ਸਰੇ 6 ਵਜੇ 6:30 ਵਜੇ ਕਰੋ ਉਹਨੇ ਜਾ ਕੇ ਦੂਜਾ ਨੰਗਲੀ ਭੱਟਿਓ ਬੰਦੇ ਨੂੰ ਫੜਾ ਤੋ ਘਰੋਂ ਫਰਾਰ ਹੋ ਗਿਆ ਔਰੇ ਭਰਾ ਨੂੰ ਚੁੱਕਿਆ ਭੂਆ ਦੇ ਪੁੱਤ ਨੂੰ 5000 ਰੁਪਏ ਦੇ ਗਿਆ ਮਾਮੇ ਦਾ ਪੁੱਤ ਬਣੀ ਭੂਆ ਦਾ ਹੀ ਉਹਨੂੰ 5000 ਦੇਗਾ ਤੇ ਉਹ ਬੰਦਾ ਸ਼ਾਦਰ ਘਰੋਂ ਫਰਾਰ ਆ ਜਿੰਨੇ ਅਸਲ ਚੋਰੀ ਕੀਤੀ ਲੱਗਦਾ ਇਹ ਕੰਮ ਪੁਲਿਸ ਦਾ ਫੜਨ ਦਾ ਨਹੀਂ ਕੰਮ ਕੀਤਾ ਜੀ ਨਹੀਂ ਕੰਮ ਤੇ ਵ ਸਨਾਈਦ ਕਰਨ ਆ ਵੇਖੋ ਸਾਡੇ ਲੱਕ ਚੋਰੀ ਹੋਈ ਨਾ ਉਹਨਾਂ ਗੋਰੇ ਉਹਨਾਂ ਦੀ ਸਨਾਈ ਹੋਈ ਸੀ ਨਾ ਤੇ ਕਹਣਾ ਨੇ ਅਜ ਤੱਕ ਬੰਦੇ ਬਾਹਰ ਨਹੀਂ ਆਏ ਪੈਸਾ ਵੀ ਉਹਨਾਂ ਨੇ ਮਿਲ ਗਿਆ ਸਮਾਨ ਮਿਲ ਗਿਆ ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ ਪੂਰੀ ਕਰੋ ਫਿਰ ਮਾਮਲਾ ਜਿਹੜਾ ਥਾਈਪ ਦੇ ਮੇਜ ਸਿੰਘ ਪ੍ਰਵਾਰਸਮਿਤ ਰਹਿ ਰਿਹਾ ਸੀ ਆਪਣੇ ਤੇ ਉਹ ਕੱਲ ਕੇ ਆਪਣੇ ਇੱਕ ਫੰਕਸ਼ਨ 'ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਦ ਟਪ ਕੇ ਤੇ ਅੰਦਰੋਂ ਜਿਹੜਾ ਕਰੀਬ 3 ਲੱਖ ਰੁਪਏ 3 ਲੱਖ 20 ਹਜ਼ਾਰ ਰੁਪਏ ਤੇ 340000 ਤੇ ਕੁਛ ਉਹਨਾਂ ਦੇ ਆਪਣਾ ਗਿਆਨੇ ਸੀ ਸੋਨੇ ਤੋਂ ਚੋਰੀ ਕਰਕੇ ਲੈ ਗਿਆ ਜਦੋਂ ਕਿ ਸੀਸੀਟੀਵੀ ਫੁਟੇਜ ਵੇਖ ਰਹੇ ਸੀ ਜੀ ਫੁਟੇਜ ਦੇ ਅਧਾਰ ਤੇ ਬੰਦਾ ਛੇ ਜਲਦ ਜਲਦ ਤੱਕ ਵਸਤਾਰ ਕਰ ਲੈ ਜਾਊਗਾ ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕਿਆ ਨਹੀਂ ਪਰਿਵਾਰ ਜਿਹੜੇ ਪਰਿਵਾਰ ਕੱਲ੍ਹ ਦੇ ਸ਼ਿਸ਼ੂ ਦੇ 11 ਵਜੇ ਗਏ ਰਾਤ 10:30 ਵਜੇ ਵਾਪਸ ਆਏ ਸੀਗੇ ਉਹ ਇਨੀ ਗੱਲ ਤਾਂ ਜੇ ਤਾਂ ਫਰਲੈਂਡਾ ਜੀ ਕਿ ਰਫਤਾਰ ਚ ਕਰ ਲਈ ਚੋਗੇ ਸਰ ਪਰਿਵਾਰ ਨੇ ਕਿਹਾ ਬਦਾ ਚੌਂਕੀ ਦਾ ਦੁਆੜਾ ਖੋਲ ਦੇ ਕਿਸੇ ਨੇ ਖੋਲਿਆ ਨਹੀਂ ਦੁਆੜਾ ਰਾਤੀ ਮਾਜਮਾਨ ਜਦੋਂ ਵੇਖੀ ਕਿ ਅੱਲਾ ਮਾਜਮ ਸੀਗਾਰਾਤ ਉਹਨਾਂ ਉਹਨਾਂ ਨੇ ਉਹਨਾਂ ਨੇ ਹੀ ਮੁਰਗੇ ਸਾਨੂੰ ਥਾਣੇ ਦੱਸਿਆ ਥਾਣੇ ਉਹ ਰਾਜਵੀਰ ਸਿੰਘ ਐਸੇ ਹੀ ਗਏ ਸੀਗੇ ਉਹਨਾਂ ਨੇ ਉਹ ਵੀ ਮੌਕੇ ਤੇ ਗਏ ਸੀ ਕੋ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਕੋ ਲਜੀਓ ਹੁਣ ਆਪਣਾ ਕੀ ਕਾਰਵਾਈ ਕੀਤੀ ਜਾ ਰਹੀ ਹੈ ਪਰ ਵੀ ਅਸੀਂ ਸੀਸੀਟੀਵੀ ਫੁਟੇਜ ਵੇਖਣ ਦਾ ਹੈ ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਪਤਾ ਇਹਦੇ ਵਿਸਤਾਰ ਕਰ ਲਾਂਗੇ ਚੋਰੀ ਜਿਹੀ ਟ੍ਰੇਸ ਹੋ ਜੂਗੀ ਠੀਕ ਹੈ